ਨੱਬੇ ਸਾਲਾ ਸ਼ੇਰ ਸਿੰਘ ਜੀ ਔਰ ਸਵੇਰੇ ਸਵੇਰੇ ਤੜਕੇ ਤੜਕੇ ਸਾਈਕਲ ਤੇ ਨਿਕਲ ਜਾਂਦੇ ਆ, ਲਗਭਗ ਚਾਲੀ ਪੰਜਾਹ ਕਿਲੋਮੀਟਰ ਰੋਜ਼ ਦਾ ਸਾਈਕਲ ਚਲਾਉਂਦੇ ਆ ਜੀ। ਔਰ ਦੇਖੋ, ਇਹ ਜਿੰਦਾ ਦਿਲ ਇਨਸਾਨ ਸਵੇਰੇ ਤੜਕੇ ਨਿਕਲ ਜਾਂਦੇ ਆ, ਸਾਰਾ ਦਿਨ ਜਿਹੜਾ cycling ਕਰਦੇ ਆ। ਇਹ ਲੱਕੜ ਦਾ ਵਪਾਰ ਕਰਦੇ ਆ ਔਰ ਪਿੰਡਾਂ ਪਿੰਡਾਂ ਦੇ ਵਿੱਚ ਘੁੰਮਦੇ ਆ। ਦੁੱਗਰੀ ਪਿੰਡ ਦੇ ਆ ਸਰਦਾਰ ਸ਼ੇਰ ਸਿੰਘ ਜੀ ਔਰ cycling ਕਰਕੇ ਦੇਖੋ ਆਪਣੇ ਆਪ ਨੂੰ ਇਹਨਾਂ ਨੇ ਸਿਹਤਯਾਬ ਰੱਖਿਆ ਹੋਇਆ ਹੈ। ਅਸੀਂ ਬਜ਼ੁਰਗਾਂ ਨੂੰ ਕਵਰ ਕਰਦੇ ਹਾਂ, ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਔਰ ਵਿਲੱਖਣ ਜਿਹੜੇ ਕਾਰਜ ਕਰਦੇ ਆ, ਵਿਲੱਖਣ ਕੰਮ ਕਰਦੇ ਆ, ਉਹਨਾਂ ਬਜ਼ੁਰਗਾਂ ਨੂੰ Balle Balle Films & Records ਤੇ ਲੈ ਕੇ ਆਉਂਦੇ ਹਾਂ ਜੀ। ਆਹ ਦੇਖੋ ਚੱਲਦਾ ਸਾਈਕਲ ਜੀ, ਤੜਕੇ ਤੜਕੇ ਨਿਕਲ ਜਾਂਦੇ ਆ ਜੀ, ਗਲੀਆਂ ਦੇ ਵਿੱਚੋਂ ਹੁੰਦੇ ਹੋਏ, ਪਿੰਡਾਂ ਦੇ ਵਿੱਚੋਂ ਹੁੰਦੇ ਹੋਏ ਔਰ ਵੱਖ-ਵੱਖ ਸਥਾਨਾਂ ਤੇ ਜਾਂਦੇ ਆ, ਲੋਕਾਂ ਨੂੰ ਮਿਲਦੇ ਆ। ਜ਼ਿੰਦਗੀ ਦਾ ਜੇਕਰ ਕੋਈ ਲੈਸਨ ਸਿੱਖਣਾ ਹੋਵੇ, ਜੇਕਰ ਕੋਈ ਸਬਕ ਸਿੱਖਣਾ ਹੋਵੇ, ਇਹਨਾਂ ਬਜ਼ੁਰਗਾਂ ਤੋਂ ਸਿੱਖਣਾ ਪੈਂਦਾ ਹੈ। ਸਰਕਾਰ ਦੇਖੋ ਰਿਟਾਇਰ ਕਰ ਦਿੰਦੀ ਹੈ ਅਠਵੰਜਾ ਸਾਲ ਦੀ ਉਮਰ ਤੇ, ਲੇਕਿਨ ਨੱਬੇ ਸਾਲ ਦਾ ਬਜ਼ੁਰਗ ਸਰਦਾਰ ਸ਼ੇਰ ਸਿੰਘ ਹਜੇ ਵੀ ਬਿਲਕੁਲ ਡਟੇ ਹੋਏ ਹੈ, ਕੰਮ ਕਰਦੇ ਹੈ, ਲੱਕੜ ਦਾ ਵਪਾਰ ਕਰਦੇ ਹੈ ਔਰ ਸਾਰਾ ਕੰਮ ਜਿਹੜਾ ਹੈ ਇਹਨਾਂ ਨੇ ਆਪਣਾ ਸਾਈਕਲ ਤੇ ਸੰਭਾਲਿਆ ਹੋਇਆ ਹੈ। ਬਾਪੂ ਜੀ, ਕਿੰਨੇ ਵਜੇ ਉੱਠਦੇ ਸਵੇਰੇ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪਰਿਵਾਰ ਤੋਂ ਬਹੁਤ ਸੁਖੀ ਆ, ਬਹੁਤ ਜ਼ਿਆਦਾ।
ਹੂੰ। ਜੀ।
ਪੰਜ ਵਜੇ ਉੱਠਦਾ, ਪੰਜ ਵਜੇ ਮੇਰਾ ਮੁੰਡਾ ਚਾਹ ਦੇ ਕੇ ਵਧੀਆ ਸਪੈਸ਼ਲ ਚਾਹ ਲਿਜਾਂਦਾ ਮੈਨੂੰ, ਚਾਹ ਪਿਲਾ ਕੇ ਬਹਿ ਜਾ, ਮੁੜ ਜਾ ਮੁੜ ਆਉਂਦਾ।
ਹੂੰ। ਜੀ। ਹੂੰ।
ਚਾਹ ਪੀਣ ਤੋਂ ਬਾਅਦ ਛੇ ਵਜੇ ਮੈਂ ਪਹਿਲਾਂ ਪਹਿਲਾਂ ਉੱਤਰਦਾ, ਹੁਣ ਠੰਡ ਹੋ ਗਈ, ਛੇ ਵਜੇ ਮੈਂ ਇੱਥੋਂ ਚੱਲ ਪੈਂਦਾ ਸਾਈਕਲ 'ਤੇ ਕੁੰਭੇ ਮਾਸ਼ਕੀ ਦੇ ਨੂੰ।
ਸਾਈਕਲ ਤੇ।
ਕੁਛ ਛੇ ਵਜੇ ਹਨੇਰਾ ਵੀ ਹੁੰਦਾ ਥੋੜ੍ਹਾ, ਲਾਈਟਾਂ ਲਾਈਟਾਂ ਨਿਕਲਦਾ।
ਹੂੰ। ਹੂੰ।
ਤਾਂ ਇੱਥੋਂ ਜਾ ਕੇ ਅਹਿਮਦਪੁਰ ਹੋ ਕੇ ਨਹਿਰ ਚੜ੍ਹ ਜਾਂਦਾ।
ਜੀ।
ਨਹਿਰ 'ਤੇ ਜਾ ਕੇ ਰੌਲ ਮਾਜਰੇ ਦੇ ਹੇਠ ਤਾਰ ਕੇ ਫਿੱਡਿਆਂ ਪਿੰਡ ਆਉਂਦਾ।
ਹੂੰ।
ਫਿੱਡਿਆਂ ਤੋਂ ਫਿਰ ਬੂਜਾ ਸੜਕ ਪੈਂਦੀ ਆ।
ਜੀ।
ਬੂਜਾ ਸੜਕ 'ਤੇ ਦਬੁਰਜੀ ਆ ਨੂੰਹੋਂ ਦੇ ਵਿਚਾਲੇ ਜਾ ਰਲਦੀ ਆ।
ਹੂੰ।
ਉੱਥੋਂ ਫਿਰ ਮੈਂ ਦਬੁਰਜੀ ਨੂੰ ਹੋ ਲੈਂਦਾ।
ਜੀ।
ਦਬੁਰਜੀ ਤੋਂ ਅੱਗੇ ਸਿੱਧਾ ਜਾ ਕੇ ਕੁਛ ਟਾਈਮ ਅੱਗੇ ਦਬੁਰਜੀ 'ਤੇ ਜਾ ਕੇ ਮੈਨੂੰ ਸੇਮ ਨਹਿਰ ਆ ਕਿਹੜੀ ਆ ਇਹ ਬੂਜਾ ਦੀ, ਉਹ ਨਹਿਰ ਪੈ ਕੇ ਮੈਂ ਚੱਕ ਚਲੇ ਜਾਂਦਾ।
ਜੀ। ਹੂੰ।
ਚੱਕ ਤੋਂ ਸੜਕ ਨਿਕਲੀ ਆ ਇੱਕ ਮਾਤਾ ਗੁਜਰ ਕੌਰ ਦੇ ਗੁਰਦੁਆਰੇ ਨੂੰ, ਕੁੰਭੇ ਮਾਸ਼ਕੀ ਦੇ ਨੂੰ।
ਜੀ। ਜੀ। ਅੱਛਾ, ਕੁੰਬੇ ਮਾਸ਼ਕੀ ਪਹੁੰਚ ਜਾਂਦੇ ਤੁਸੀਂ?
ਕੁੰਭਾ ਮਾਸ਼ਕੀ ਪਹੁੰਚ ਜਾਂਦਾ ਮੈਂ ਤਕਰੀਬਨ। ਹੌਲੀ ਸਾਈਕਲ ਚੱਲਦਾ, ਚਲਾਉਂਦਾ ਆਪਣੀ ਮਰਜ਼ੀ ਗਲੇ। ਸੜਕਾਂ 'ਚ ਠੱਡੇ ਵੀ ਆ ਪਿੰਡਾਂ 'ਚ, ਸਾਡੇ ਪਿੰਡ ਵਾਲੀ ਤੇ ਦੇਖ ਲਏ ਤੁਸੀਂ।
ਅੱਛਾ ਜੀ। ਹੂੰ। ਜੀ।
ਇਸ ਕਰਕੇ ਮੈਂ ਡੇਢ ਘੰਟੇ 'ਚ ਪਹੁੰਚਦਾ।
ਇਹ ਰੋਜ਼ ਜਾਂਦੇ ਤੁਸੀਂ?
ਬਿਲਕੁਲ ਰੋਜ਼ ਜਾਂਦਾ।
ਕਿੰਨੇ ਕਿਲੋਮੀਟਰ ਹੈ?
ਤਕਰੀਬਨ ਮੈਂ ਤਾਂ ਪੰਦਰਾਂ ਰਾਤ ਦਾ ਮੁੰਡਾ ਕਹਿੰਦਾ ਬਾਰਾਂ ਕਿਲੋਮੀਟਰ, ਬਾਰਾਂ ਮੀਲ ਹੋ ਸਕਦਾ, ਕਿਲੋਮੀਟਰ ਪੰਦਰਾਂ ਹੀ ਹੋਣਾ ਇੱਥੋਂ।
ਹੂੰ।
ਉੱਥੇ ਜਾ ਕੇ ਗਰਮ ਪਾਣੀ ਦੀਆਂ ਟੂਟੀਆਂ ਲੱਗੀਆਂ ਹੋਈਆਂ, ਹੁਣ ਉੱਥੇ ਜਾ ਕੇ ਇਸ਼ਨਾਨ ਕਰਦਾ, ਨਹਾਉਂਦਾ।
ਜੀ। ਅੱਛਾ ਜੀ।
ਨਹਾ ਕੇ ਬਾਹਰ ਨਿਕਲ ਕੇ ਦਰਬਾਰ ਸਾਹਿਬ 'ਚ ਮੱਥਾ ਟੇਕਦਾ, ਉੱਥੇ ਦਸ ਮਿੰਟ ਲਾਉਂਦਾ ਮੈਂ ਮੱਥਾ ਟੇਕਣ ਨੂੰ।
ਜੀ। ਜੀ। ਹੂੰ।
ਪੰਜ ਚਾਰ ਕਿੱਲਾ ਪਰਕੰਨਿਆ ਕਰਦਾ, ਜੇ ਹੋਰ ਨਹੀਂ ਆਉਂਦਾ।
ਪੰਜ ਛੇ ਵਜੇ ਨਿਕਲ ਜਾਣਾ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਘੁੰਮਣਾ। ਸਰਦਾਰ ਸ਼ੇਰ ਸਿੰਘ ਨੱਬੇ ਸਾਲ ਦੀ ਉਮਰ ਹੈ ਤੇ ਇਹ ਸੁਨੇਹਾ ਦੇ ਰਹੇ ਨੇ ਬਹੁਤ ਵਧੀਆ, ਨਾਲੇ ਤਾਂ ਵਾਤਾਵਰਨ ਬਚਦਾ ਤੇ ਨਾਲੇ ਪੈਟਰੋਲ ਬਚਦਾ ਔਰ ਸਭ ਤੋਂ ਵਧੀਆ ਗੱਲ ਹੈ ਕਿ ਸਿਹਤਯਾਬ ਵੀ ਰਹਿੰਦੇ ਨੇ। ਤਾਂ ਨੌਜਵਾਨ ਜਿਹੜੇ ਆ, ਅਸੀਂ ਕੀ ਕਰਦੇ ਹਾਂ, ਜਦੋਂ ਮਰਜ਼ੀ ਸਕੂਟਰ ਚੱਕ ਕੇ ਨਿਕਲ ਜਾਂਦੇ ਹਾਂ, ਕਾਰ ਚੱਕ ਕੇ ਨਿਕਲ ਜਾਂਦੇ ਹਾਂ, ਤੇ ਸਾਈਕਲ ਜਿਹੜਾ ਹੈ ਸਾਨੂੰ ਬਹੁਤ ਸਿਹਤਯਾਬ ਰੱਖਦਾ। ਇਹ ਵਲੌਗ ਇਸ ਕਰਕੇ ਬਣਾ ਰਹੇ ਹਾਂ, ਦਿਖਾ ਰਹੇ ਅਸੀਂ ਤੁਹਾਨੂੰ ਕਿ ਨੱਬੇ ਸਾਲਾ ਬਜ਼ੁਰਗ ਜਿਹੜਾ ਹੈ ਲਗਭਗ ਚਾਲੀ ਪੰਜਾਹ ਕਿਲੋਮੀਟਰ ਰੋਜ਼ ਦਾ ਸਾਈਕਲ ਚਲਾਉਂਦੇ ਹੈ। ਕਿਸੇ ਵੀ ਨੌਜਵਾਨ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ, ਜਿਹੜਾ ਤੁਹਾਡਾ ਪ੍ਰੇਮੀ ਸੱਜਣ ਮਿੱਤਰ ਹੈ ਜਾਂ ਘਰ 'ਚ ਨੌਜਵਾਨ ਬੱਚਾ ਹੈ, ਕੋਈ ਦੋਸਤ ਮਿੱਤਰ ਦਾ ਬੱਚਾ ਹੈ, ਉਸ ਤੱਕ ਵੀਡੀਓ ਜ਼ਰੂਰ ਸ਼ੇਅਰ ਕਰਿਓ, ਜਿਹੜਾ ਹਮੇਸ਼ਾ ਮੋਟਰਸਾਈਕਲ ਤੇ ਹੀ ਕੰਮ ਕਰਦਾ ਸਾਰੇ ਜਾਂ ਸਕੂਟਰ ਦੀ ਹੀ ਡਿਮਾਂਡ ਕਰਦਾ। ਦਿਖਾਓ ਉਹਨਾਂ ਨੂੰ, ਆਹ ਦੇਖੋ ਸਾਈਕਲ ਚੱਲਦਾ, ਨੱਬੇ ਸਾਲ ਦਾ ਬਜ਼ੁਰਗ ਕਿੱਦਾਂ ਸਾਈਕਲ ਚਲਾ ਰਹੇ ਹੈ। ਸਵੇਰੇ ਤੜਕੇ ਨਿਕਲ ਜਾਂਦੇ ਹੈ, ਸਾਰਾ ਦਿਨ ਸਾਈਕਲ ਤੇ ਆਪਣੇ ਕੰਮ ਕਰਦੇ ਹੈ, ਲੱਕੜ ਦਾ ਵਪਾਰ ਕਰਦੇ ਹੈ ਔਰ ਇਹ ਸਾਈਕਲ ਤੇ ਹੀ ਪਿੰਡਾਂ ਦੇ ਵਿੱਚ ਜਾ ਜਾ ਕੇ ਆਪਣੇ ਵਪਾਰੀਆਂ ਨੂੰ ਜਾਂ ਖਰੀਦਦਾਰਾਂ ਨੂੰ ਜਾਂ ਵੇਚਣ ਵਾਲਿਆਂ ਨੂੰ ਇਹ ਮਿਲਦੇ ਆ। ਨੱਬੇ ਸਾਲ ਦੀ ਉਮਰ ਦੇ ਵਿੱਚ ਵੀ ਜਿਹੜਾ ਹੈ ਕਾਰੋਬਾਰ ਕਰਨਾ ਔਰ ਸਾਈਕਲ ਤੇ ਕਰਨਾ, ਇਹ ਬਹੁਤ ਵੱਡੀ ਗੱਲ ਹੈ। ਸਾਰੇ ਪੰਜਾਬੀਆਂ ਨੂੰ ਇਹ ਬਹੁਤ ਵੱਡਾ ਸੁਨੇਹਾ ਵੀ ਹੈ, ਖਾਸ ਤੌਰ ਤੇ ਯੰਗ ਜਨਰੇਸ਼ਨ ਯੂਥ ਨੂੰ ਇਹ ਸੁਨੇਹਾ ਹੈ ਕਿ ਦੇਖੋ ਐਦਾਂ ਹੁੰਦਾ ਕੰਮ, ਐਦਾਂ ਬਣਦੀ ਸਿਹਤ। ਨਾ ਕੋਈ ਜਿਹੜਾ ਹੈ ਬਰਗਰ ਪੀਜ਼ਾ ਖਾਣਾ ਤੇ ਨਾ ਹੀ ਕਿਸੇ ਪ੍ਰਕਾਰ ਦਾ ਕੋਈ ਫਾਸਟ ਫੂਡ ਖਾਣਾ, ਤੇ ਸਿਹਤ ਦਾ ਰਾਜ ਦੇਖੋ ਐਦਾਂ ਬਣਦੀ ਗੱਲ। ਆਹ ਚੱਲਦਾ ਸਾਈਕਲ। ਇਹ ਬਜ਼ੁਰਗ ਦਾ ਸਾਈਕਲ ਚਲਾਉਣ ਦਾ ਵੀਡੀਓ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਜ਼ਰੂਰ ਕਮੈਂਟ ਕਰਿਓ। ਗੱਲਾਂ ਬਾਤਾਂ ਜਾਰੀ ਨੇ, ਕਰਦੇ ਇਹਨਾਂ ਦੇ ਨਾਲ ਗੱਲ। ਕਿਹੜੇ ਕਿਹੜੇ ਪਿੰਡਾਂ 'ਚ ਜਾਂਦੇ ਜੀ ਤੁਸੀਂ?
ਪਰੇ 'ਚ ਕੋਟਾਂ 'ਚ,
ਹੂੰ।
ਬਾਕੀ ਵਿੱਕੋਂ ਢੱਕੀ ਘਨੌਲਾ ਇੱਧਰ, ਮੈਂ ਉੱਥੇ ਲੱਕੜ ਦੇਖਣ ਆਉਂਦਾ।
ਹੂੰ। ਜੀ।
ਸੌਦਾ ਬਣੇ ਜਾਂ ਨਾ ਬਣੇ, ਮੇਰਾ ਪਰਨ ਆ ਕੇ ਮੈਂ ਦੇਖ ਕੇ ਜ਼ਰੂਰ ਆਉਂਦਾ, ਦੇਖਣੀ ਜ਼ਰੂਰ ਆ।
ਲੱਕੜ ਜਾਣੀ ਹੈ ਦੇਖਣ ਤੁਸੀਂ? ਸਾਈਕਲ ਤੇ ਹੀ ਜਾਣਾ ਹੈ?
ਸਾਈਕਲ ਤੇ ਜਾਣਾ।
ਹੂੰ।
ਜ਼ਿਆਦਾ ਕਰਕੇ ਮੈਂ ਉੱਥੇ ਇੱਕ ਵਜੇ ਤੱਕ ਰਹਿੰਦਾ, ਜੇ ਕੋਈ ਨਾ ਸੁਨੇਹਾ ਆਵੇ।
ਅੱਛਾ। ਹੂੰ।
ਉੱਥੇ ਜਾ ਕੇ ਪਤਾ ਕਰ ਲਓ ਕਿ ਮੈਂ ਸੰਗਤ ਦੀ ਸੇਵਾ ਸਭ ਤੋਂ ਜ਼ਿਆਦਾ ਕਰਦਾ ਕੁੰਮਾ ਮਾਚ ਕੇ।
ਕੁੰਭ ਮਾਸ਼ਕੀ। ਹੂੰ।
ਜੇ ਕੋਈ ਸੰਗਤ ਆ ਜਾਵੇ, ਮੈਂ ਬੂਹੇ ਤੋਂ ਘੇਰਦਾ ਵੀ ਅਸੀਂ ਪੰਜ ਚਾਰ ਸੇਵਾਦਾਰ ਬੈਠੇ ਆ, ਰੋਟੀ ਵਾਜੋਂ ਚਾਹ ਵਾਜੋਂ ਨਹੀਂ ਕੋਈ ਜਾਣਾ ਚਾਹੀਦਾ, ਲੰਗਰ ਛਕ ਕੇ ਜਾਣਾ।
ਜੀ। ਹੂੰ। ਜੀ। ਲੰਗਰ ਛਕ ਕੇ ਜਾਣਾ ਹੈ। ਹੂੰ।
ਮਿੰਟ ਗੱਲ ਬਿਠਾ ਲੈਣੇ, ਜੇ ਕਹਿੰਦੇ ਅਸੀਂ ਛਕ ਕੇ ਆਏ, ਫਿਰ ਚਾਹ ਛਕੋ। ਉਹ ਮਾਂ ਦੇ ਦਰਬਾਰ 'ਚ ਐਡੀ ਦੂਰੋਂ ਆਇਆ, ਦੋ ਮਿੰਟ ਬੈਠੋ, ਹਾਜ਼ਰੀ ਲਾਓ, ਤਾਂ ਕਰ
ਜੀ। ਹੂੰ। ਇਹ ਇਹ ਰੋਜ਼ ਦਾ ਨਿਤਨੇਮ ਹੈ, ਤੁਸੀਂ ਸਾਈਕਲ ਤੇ ਕੁੰਮੇ ਮਾਸ਼ਕੀ ਜਾਣਾ ਹੀ ਜਾਣਾ ਹੈ।
ਜਾਣਾ ਹੀ ਜਾਣਾ। ਮੈਨੂੰ ਤੜਕੇ ਤੇ ਪਤਾ ਲੱਗਦਾ ਵੀ ਮੈਂ ਕਦ ਦਿਨ ਚੜ੍ਹਦਾ, ਛੇਤੀ ਜਾਵਾਂ।
ਅੱਛਾ, ਤੜਕੇ ਸਾਈਕਲ ਚੱਕ ਲੈਂਦੇ ਫਿਰ?
ਹਾਂ, ਛੇ ਵਜੇ ਚਾਹ ਮੁੰਡਾ ਪੰਜ ਵਜੇ ਦਿੰਦਾ ਤਕਰੀਬਨ। ਹੁਣ ਹਨੇਰੇ ਕਰਕੇ ਮੈਂ ਲਾਈਟਾਂ 'ਚ ਸਾਈਕਲ ਨਹੀਂ ਪੂਰਾ ਚੱਲਦਾ, ਜੇ ਲਾਈਟ ਆ ਜਾਵੇ ਮੈਂ ਛੇ ਕੁ ਵਜੇ ਚੱਲ ਕੇ ਕੁੰਮੇ ਮਾਸ਼ਕੀ ਸਾਢੇ ਅੱਠ, ਛੇ ਤੇ ਸੱਤ, ਡੇਢ ਘੰਟੇ 'ਚ ਪਹੁੰਚਦਾ।
ਹੂੰ ਅੱਛਾ, ਦੁਪਹਿਰ ਨੂੰ ਫਿਰ ਜਦੋਂ ਇੱਕ ਦੋ ਵਜੇ ਆ ਜਾਂਦੇ ਤੁਸੀਂ ਘਰ, ਫਿਰ ਕੀ?
ਪਿੰਡ 'ਚ ਆ ਕੇ ਮੇਰੇ ਘਰ ਤੋਂ ਸਾਈਕਲ ਰੱਖ ਕੇ ਪਾਣੀ ਦੀ ਥਿਆ, ਜੇ ਚਾਹ ਬਣੀ ਹੋਈ ਚਾਹ ਪੀ ਲੈ, ਪੀ ਕੇ ਪੰਦਰਾਂ ਕਿੱਲੇ ਪਰ ਸਾਡੀ ਮੋਟਰ ਆ ਜ਼ਮੀਨ ਉੱਤੇ ਬਿਨ ਨਾਗਾ ਹਰ ਰੋਜ਼ ਜਾਣਾ, ਪੈਦਲ ਜਾਣਾ।
ਹੂੰ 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 ਜੀ ਹੂੰ ਮੋਟਰ ਤੇ ਜਾਣਾ ਹੀ ਜਾਣਾ, ਅੱਛਾ।
ਪੰਦਰਾਂ ਕਿੱਲੇ ਪੈਦਲ ਜਾਣਾ, ਉੱਥੇ ਮੰਜਾ ਬਿਸਤਰਾ ਚਾਬੀ ਪਈ ਹੈ, ਆਪਣਾ ਮੰਜੇ ਪਰ ਦਸ ਮਿੰਟ ਘੰਟਾ ਆਰਾਮ ਕਰਕੇ ਵਾਪਸ ਆ ਜਾਣਾ।
ਹੂੰ
ਅਬ ਖੇਤ ਦੇ ਆਲੇ ਦੁਆਲੇ ਘੁੰਮਣਾ ਵੀ ਕਣਕ ਘੱਟ ਜੰਮੀ ਆ ਕਿ ਵੱਧ ਜੰਮੀ ਆ, ਕਿਆ ਨੁਕਸ ਆ
ਹੂੰ ਹੂੰ
ਦੇਖਣਾ, ਇੱਥੇ ਜਾਨਵਰ ਵੜਿਆ ਜਾਂ ਇੱਧਰ ਨੂੰ ਕੋਈ ਇੰਤਜ਼ਾਮ ਕਰੋ, ਤਾਰ ਲਾਓ।
ਤੇ ਸਾਈਕਲ ਚਲਾ ਕੇ ਥਕਾਵਟ ਨਹੀਂ ਹੁੰਦੀ ਤੁਹਾਨੂੰ ਸਾਈਕਲ ਤੇ?
ਹਾਲ ਤੱਕ ਕੋਈ ਥਕਾਵਟ ਨਹੀਂ ਹੈ, ਆਸਤੇ ਚੱਲਦਾ, ਰੂਟੀਨ ਬਣੀ ਹੋਈ ਹੈ ਕੁਦਰਤੀ।
ਅੱਛਾ। ਕਿ ਆਹ ਦੇਖੋ ਬਾਬਾ ਜੀ ਸ਼ੇਰ ਸਿੰਘ ਜੀ, ਸ਼ੇਰਾਂ ਵਰਗਾ ਜਿਗਰਾ, ਸ਼ੇਰਾਂ ਵਰਗਾ ਦਿਲ। ਸੁਣੀ ਜੀ ਗੱਲ, ਸਾਰਾ ਦਿਨ ਸਾਈਕਲ ਚਲਾਉਂਦੇ ਆ ਔਰ ਦਾਨ ਪੁੰਨ ਵੀ ਕਰਦੇ ਆ ਔਰ ਆਪਣੇ ਆਪ ਨੂੰ ਸਿਹਤਯਾਬ ਵੀ ਰੱਖਿਆ ਹੋਇਆ ਤੇ ਸੋਚ ਦੇਖੋ ਕਿੰਨੀ ਵਧੀਆ ਰੱਖੀ ਹੋਈ ਹੈ। ਜਰੂਰ ਕਰਿਓ ਕਮੈਂਟ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਪੂਰੇ ਪੰਜਾਬ ਦੇ ਵਿੱਚ ਘਰ ਘਰ ਤੱਕ ਇਹ ਵੀਡੀਓ ਪਹੁੰਚਾ ਦਿਓ ਕਿ ਸਰਦਾਰ ਸ਼ੇਰ ਸਿੰਘ ਨੱਬੇ ਸਾਲਾ ਜਿਹੜਾ ਹੈ ਉਹਨਾਂ ਦੀ ਜੀਵਨ ਸ਼ੈਲੀ ਕੀ ਹੈ ਤੇ ਕੀ ਉਹਨਾਂ ਦਾ ਰੂਟੀਨ ਹੈ ਤੇ ਕਿੱਦਾਂ ਉਹਨਾਂ ਨੇ ਆਪਣੀ ਸਵਾਰੀ ਸਾਈਕਲ ਜਿਹੜੀ ਹੈ ਉਸ ਨੂੰ ਪੱਕਾ ਸਾਥੀ ਬਣਾਇਆ ਹੋਇਆ ਜੀ। ਲੋਕ ਅੱਜ ਕੱਲ੍ਹ ਸ਼ੌਕ ਤੇ ਸਾਈਕਲ ਚਲਾਉਂਦੇ ਆ, ਐਕਸਰਸਾਈਜ਼ ਕਰਕੇ ਸਾਈਕਲ ਚਲਾਉਂਦੇ ਆ, ਇਹ ਆਪਣੇ ਰੂਟੀਨ ਨੂੰ ਬਰਕਰਾਰ ਰੱਖਦੇ ਹੋਏ ਸਾਈਕਲ ਚਲਾਉਂਦੇ ਆ, ਇਹ ਬੜੀ ਵੱਡੀ ਗੱਲ ਹੈ। ਤੁਹਾਡੇ ਪਿੰਡ ਦੇ ਵਿੱਚ ਵੀ, ਤੁਹਾਡੇ ਇਲਾਕੇ ਦੇ ਵਿੱਚ ਵੀ ਜੇਕਰ ਕੋਈ ਬਜ਼ੁਰਗ ਵਿਅਕਤੀ ਔਰ ਉਹ ਸਾਈਕਲ ਚਲਾ ਰਹੇ ਨੇ ਤੇ ਸਿਹਤਯਾਬ ਨੇ, ਤਾਂ ਉਹਨਾਂ ਦਾ ਨਾਮ ਲਿਖ ਕੇ ਕਮੈਂਟ ਜਿਹੜਾ ਸੈਕਸ਼ਨ ਦੇ ਵਿੱਚ ਜ਼ਰੂਰ ਦਰਜ ਕਰਿਓ। ਅਸੀਂ ਇਹ ਵੀਡੀਓਜ਼ ਇਸ ਕਰਕੇ ਬਣਾਉਂਦੇ ਹਾਂ ਤਾਂ ਜੋ ਨੌਜਵਾਨਾਂ ਨੂੰ ਇਹਨਾਂ ਬਜ਼ੁਰਗਾਂ ਤੋਂ ਮੋਟੀਵੇਸ਼ਨ ਮਿਲ ਸਕੇ। ਚੰਗਾ ਜੀ, ਫਿਰ ਬਹੁਤ ਵਧੀਆ।